ਪਲੀਜ਼ ਇਸ ਚੈਨਲ ਦੇ ਉੱਤੇ ਨਵੀਂ ਤੋਂ ਨਵੀਂ ਵੀਡੀਓ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।
ਖਾਣ ਦਾ ਫਿਰ ਦੇਖਦੇ ਹਾਂ ਉੱਥੇ ਜੇ ਨਿਕਲਾਂਗੇ ਅੱਗੇ ਬਾਹਰ ਨੂੰ ਤਾਂ ਫਿਰ ਦੇਖਦੇ ਹਾਂ ਜੇ।
ਲਓ ਜੀ, ਸਵਾਗਤ ਕਰਦਾ ਸਾਡੇ ਇਸ ਆਪਣੇ ਚੈਨਲ ਦੇ ਉੱਤੇ। ਮੈਂ ਹਾਂ ਤੁਹਾਡਾ ਆਪਣਾ ਗੋਬਿੰਦ ਰਾਏ। ਜਿਵੇਂ ਕਿ ਦੱਸਿਆ ਮੈਂ ਤੁਹਾਨੂੰ ਕਿ ਦੇਸ਼ ਪ੍ਰਦੇਸ਼ ਪ੍ਰੋਗਰਾਮ ਆਪਣਾ ਚੱਲ ਰਿਹਾ ਔਰ England ਦੇ ਵਿੱਚ ਮੈਂ ਪਹੁੰਚਿਆ। ਇਸ ਵੇਲੇ Leicester ਦੇ ਵਿੱਚ ਅਸੀਂ ਖੜ੍ਹੇ ਹਾਂ, ਜਿੱਥੇ ਖੂਬਸੂਰਤ ਨਜ਼ਾਰਾ ਜਿਹੜਾ ਇਸ ਮਾਰਕੀਟ ਦਾ ਦੇਖਣ ਨੂੰ ਨਜ਼ਰ ਆ ਰਿਹਾ। ਮੇਰੀ ਫੈਮਿਲੀ, ਬੇਟਾ ਨਾਲ ਆ ਤੇ ਮੇਰਾ ਬਹੁਤ ਜਿਹੜਾ ਬਚਪਨ ਦਾ ਫਾਸਟ ਫਰੈਂਡ ਆ। ਤੁਹਾਨੂੰ ਪਤਾ ਵੀ ਅਸੀਂ ਬਹੁਤ ਜ਼ਿਆਦਾ ਕਲੋਜ਼ ਆ ਜਿਹੜੇ ਬੰਦੇ ਸੰਤਾ ਕੌਡਾ ਗੋਬਿੰਦ, ਅਸੀਂ ਲਗਭਗ ਬਚਪਨ ਤੋਂ ਇਕੱਠੇ ਹੁਣ ਤੱਕ ਆ ਰਹੇ ਆ ਔਰ ਪਰਮਾਤਮਾ ਕਰੇ ਕਿ ਆਖਰੀ ਸਵਾਸਾਂ ਤੱਕ ਸਾਡੀ ਯਾਰੀ ਦੋਸਤੀ ਜਿਹੜੀ ਚੱਲਦੀ ਰਹੇ। ਸੋ ਸੰਤਾ ਵੀ ਮੇਰੇ ਨਾਲ ਆ। ਜੀ ਕਿੱਦਾਂ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਠੀਕ ਹੈ, ਠੀਕ ਹੈ ਗੋਬਿੰਦ, ਹੋਰ ਕਿੱਦਾਂ? ਬਹੁਤ ਬਹੁਤ ਤੇਰਾ welcome England ਵਿੱਚ ਆਏ ਦਾ ਬਾਈ।
ਹਾਂ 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 ਤੇ
ਤਾਂ ਅੱਜ ਫਿਰ ਗੋਬਿੰਦ ਨੂੰ ਅਸੀਂ ਇੱਥੇ ਘੁਮਾਉਣ ਲੈ ਕੇ ਆਏ ਸੀਗੇ। ਮੈਂ ਕਿਹਾ ਚੱਲ ਤੈਨੂੰ Leicester ਦਿਖਾਲਦੇ ਹਾਂ। ਤਾਂ ਲਾਗੇ ਯਾਰ ਬਹੁਤ ਸੋਹਣਾ ਟਾਊਨ ਆ ਤਾਂ Leicester ਸ਼ਹਿਰ।
ਹਾਂ ਹੂੰ
ਤਾਂ ਬਹੁਤ ਵਧੀਆ ਕ੍ਰਿਸਮਸ ਲੰਘ ਕੇ ਗਈ ਆ, ਆਪਣਾ ਹੈਪੀ ਨਿਊ ਈਅਰ ਲੰਘ ਕੇ ਗਿਆ।
ਬਿਲਕੁਲ ਬਿਲਕੁਲ।
ਤਾਂ ਬਹੁਤ ਵਧੀਆ, ਸਾਰਿਆਂ ਨੂੰ ਮਹਾਰਾਜ ਤੰਦਰੁਸਤੀ, ਨਵਾਂ ਸਾਲ ਵਧੀਆ ਵਧੀਆ ਲੰਘਾਵੇ।
ਮੈਂ ਦੇਖਿਆ ਇੱਥੇ ਲੋਕ ਕੋਆਪਰੇਟ ਬਹੁਤ ਕਰਦੇ ਆ ਇੱਕ ਦੂਸਰੇ ਨੂੰ।
ਇੱਥੇ ਸਹਿਣਸ਼ੀਲਤਾ ਬਹੁਤ ਹੈ ਲੋਕਾਂ ਦੇ ਵਿੱਚ ਇੱਕ ਦੂਜੇ ਨਾਲ, ਮਤਲਬ ਤੁਸੀਂ ਕੋਈ ਹੈ ਨਹੀਂ ਹਲਚਲ ਜੀ, ਜਿੱਦਾਂ ਤਸੱਲੀ ਬਖਸ਼ ਕੰਮ ਆ।
ਹਾਂ ਹਾਂ, ਬਿਲਕੁਲ।
ਇਹ ਨਹੀਂ ਹੈ ਕਾਹਲੀ ਵਾਲਾ ਕੰਮ ਹੈ ਨਹੀਂਗਾ।
ਹਾਂ,
ਜਿਹੜਾ ਵੀ ਕੋਈ ਕੰਮ ਹੈ ਤੁਹਾਡਾ ਟਾਈਮ ਨਾਲ ਆਪੇ ਹੋ ਜਾਣਾ।
ਜਿੱਦਾਂ ਆਪਾਂ ਕੌਫੀ ਵੀ ਪੀਤੀ, ਸਮਝ ਲਓ ਕਿਊ 'ਚ ਲੱਗ ਕੇ ਉਹਨੇ ਬੜੀ ਡੀਸੈਂਟਲੀ ਤਰੀਕੇ ਨਾਲ।
ਇਹ ਧੱਕਮ ਧੱਕਾ ਵਾਲਾ ਕੰਮ ਹੈ ਨਹੀਂਗਾ ਇੰਡੀਆ ਵੀ ਉੱਪਰ ਦੀ ਜਾ ਕੇ ਟਿਕਟ ਲੈ ਲਾ, ਜਿੱਦਾਂ ਆਪਾਂ ਲੈਂਦੇ ਰਹੇ ਪਹਿਲੀਆਂ 'ਚ, ਤਾਂ ਉੱਪਰ ਦੀ ਬੰਦਾ ਸੱਟ ਕੇ ਤੇ ਮੋਰੀ ਥਾਣੀ ਜਿਹਦਾ ਹੱਥ ਪੈ ਗਿਆ ਉਹਨੇ ਲੈ ਜਾਣੀ।
ਹੂੰ ਹਾਂ ਹਾਂ
ਇਦਾਂ ਦਾ ਕੰਮ ਹੈ ਨਹੀਂ ਇੱਥੇ।
ਹਾਂ ਹਾਂ।
ਉਹ ਫੁੱਟਬਾਲ ਆ, ਉਹ ਕ੍ਰਿਕਟ ਆ।
ਆਹ ਦੇਖੋ, ਬੇਸਬਾਲ, ਕ੍ਰਿਕਟ ਔਰ ਫੁੱਟਬਾਲ ਬਾਰੇ ਇੱਥੇ ਪੂਰਾ ਆਹ ਦੇਖੋ ਸਟੈਚੂ ਲੱਗਿਆ ਆ। ਇਦਾਂ ਦਾ ਕਾਫੀ ਪ੍ਰਮੋਟ ਕਰਦੇ ਆ, ਸਪੋਰਟਸ ਨੂੰ ਪ੍ਰਮੋਟ ਕਰਦੇ ਆ ਇਹ ਲੋਕ।
ਇਹ ਨਿੱਕੇ ਹੁੰਦੇ ਹੀ ਆ, ਇਹ ਸ਼ੌਂਕ ਹੈ ਗੋਬਿੰਦ ਬਹੁਤ ਜ਼ਿਆਦਾ ਇੱਥੇ।
ਅੱਛਾ ਅੱਛਾ।
ਇਹ ਨਹੀਂ ਹੈ ਬਈ ਨਿਆਣੇ ਨੂੰ ਸ਼ੁਰੂ ਤੋਂ ਲਾਉਂਦੇ, 3-4 ਸਾਲ ਦਾ ਹੁੰਦਾ ਪਾਉਣ ਦੇ ਗੇਮ ਵਿੱਚ, ਜਿਹੜੀ ਵਿੱਚ ਵੀ ਪਾਉਣਾ ਆ, ਤੇ ਬਸ ਵੀ ਨਿਆਣਾ ਜੇ ਹਿਸਾਬ ਨਾਲ ਗਾਂਹ ਚੱਲਦਾ ਉੱਦਾਂ ਚਲਾਈ ਜਾਂਦੇ ਹੈ ਨਾ।
ਹਾਂ ਹਾਂ। ਓਕੇ। ਸੰਤੇ England ਬਹੁਤ ਸਾਲਾਂ ਤੋਂ ਰਹਿ ਰਿਹਾ ਤੇ ਕਿੱਦਾਂ ਮਤਲਬ ਕੀ ਚੇਂਜਿੰਗ ਆ ਲੱਗੀ?
ਤਾਂ ਇਹ ਚੇਂਜਿੰਗ ਹੌਲੀ ਹੌਲੀ ਆ, ਸਾਰਾ ਮਤਲਬ ਚੱਲੀ ਜਾਂਦਾ। ਚੇਂਜਿੰਗ ਇਹੀ ਆ ਵੀ ਗਾਂਹ ਪਹਿਲੋਂ ਮਹਿੰਗਾਈ ਘੱਟ ਸੀ, ਹੁਣ ਮਹਿੰਗਾਈ ਵੀ ਹੋਈ ਜਾਂਦੀ ਆ, ਸਾਰਾ ਕੁਛ ਹੀ ਚੱਲੀ ਜਾਂਦਾ।
ਹਾਂ, ਟੈਕਸ ਬਹੁਤ ਹੈ ਇੱਥੇ।
ਹਾਂਜੀ ਹਾਂ, ਟੈਕਸ ਵੀ ਇੱਦਾਂ ਤੇ ਜੇ ਹਿਸਾਬ ਨਾਲ ਤੁਸੀਂ ਕਮਾਉਂਦੇ ਹੋ ਉਸ ਹਿਸਾਬ ਨਾਲ ਤੁਹਾਨੂੰ ਟੈਕਸ ਦੇਣਾ ਪੈਂਦਾ ਆ।
Okay okay.
ਹਾਂ, ਹਾਂ, ਬਹੁਤ ਵਧੀਆ, ਸਾਰਾ ਸਿਸਟਮ ਬਹੁਤ ਵਧੀਆ ਆ।
ਹਾਂ, ਸ਼ਾਪ 'ਚ ਚੱਲ ਜਾਓ, ਬਹੁਤ ਕਲੀਨ, ਬਹੁਤ ਜ਼ਿਆਦਾ ਕਲੀਨ।
ਕਲੀਨ, ਹਾਂ। ਹਰੇਕ ਚੀਜ਼ ਇੱਥੇ ਕਲੀਨ ਮਿਲੂਗੀ, ਇਹ ਨਹੀਂ ਹੈ ਵੀ ਗੰਦ ਮੱਖੀਆਂ ਆ, ਇਦਾਂ ਦਾ ਕੋਈ ਕੰਮ ਨਹੀਂਗਾ।
ਹਾਂ ਹਾਂ
ਤੁਹਾਨੂੰ ਹਰੇਕ ਚੀਜ਼ ਜਿੱਥੇ ਮਰਜ਼ੀ ਵੜ ਜਾਓ, ਤੁਹਾਨੂੰ ਕਲੀਨ। ਆ ਦੇਖ ਲਓ, ਹੁਣ ਬਾਰਿਸ਼ ਮੀਂਹ ਪੈਂਦਾ ਹਟਿਆ, ਨਾਲੋਂ ਨਾਲ ਸਫਾਈ ਵਾਲੇ ਲੱਗੇ ਆ।
ਨਾਲੋਂ ਨਾਲ ਸਫਾਈ ਵਾਲੇ
ਹੁਣ ਇਹ ਤੇ ਜੱਜਮੈਂਟ ਹੈ ਕਿਤੇ ਤੈਨੂੰ ਦਿਸਣ ਦਾ ਕਿਤੇ?
ਨਹੀਂ, ਬਿਲਕੁਲ, ਬਿਲਕੁਲ।
ਕੋਈ ਚੀਜ਼ ਪਈ ਇੱਥੇ।
ਸੋ ਇਹ ਬਹੁਤ ਵਧੀਆ ਗੱਲ ਆ। ਦੇਖੋ, ਹੁਣੇ ਬਾਰਿਸ਼ ਹੋ ਕੇ ਹਟੀ ਆ। ਮੈਂ ਅਕਸਰ ਖਬਰਾਂ ਲਗਾਉਂਦੇ ਰਹਿੰਦੇ ਅਸੀਂ, ਤੁਸੀਂ ਦੇਖਦੇ ਵੀ ਆ ਇੱਥੇ ਬੈਠੇ। ਤੇ ਆ ਬਾਰਿਸ਼ ਹੋ ਕੇ ਹਟੀ ਆ, ਲੇਕਿਨ ਉਹ ਸਾਹਮਣੇ ਇਸ ਫਰਸ਼ ਨੂੰ ਸਾਫ਼ ਕਰਨ ਵਾਲੀ ਜਿਹੜੀ ਆ ਮਸ਼ੀਨ ਚੱਲ ਰਹੀ ਆ, ਦਿਖਾਉਣੇ ਤੁਹਾਨੂੰ। ਉਹ ਵੇਖੋ, ਉਹ ਮਸ਼ੀਨ ਜਿਹੜੀ ਆ ਚੱਲ ਰਹੀ ਆ, ਜਿਹੜੀ ਫਰਸ਼ ਨੂੰ ਇੱਕਦਮ ਕਲੀਨ ਵੀ ਕਰੀ ਜਾਂਦੀ ਨਾਲੋਂ ਨਾਲ।